ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ E T V Bharat shorts. ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਹੋਵੇ ਜਾਂ ਫਿਰ ਜਬ ਵੀ ਮੀਟ, ਬਾਲੀਵੁੱਡ ਦਾ ਹਮੇਸ਼ਾ ਹੀ ਪੰਜਾਬ ਪ੍ਰਤੀ ਪਿਆਰ ਭਰਿਆ ਵਤੀਰਾ ਰਿਹਾ ਹੈ। ਸਾਲਾਂ ਤੋਂ ਬਹੁਤ ਸਾਰੀਆਂ ਫਿਲਮਾਂ ਨੇ ਪੰਜਾਬ ਦੇ ਸੱਭਿਆਚਾਰ, ਖੇਤਾਂ, ਗਲੀਆਂ ਤੇ ਬੇਸ਼ੱਕ ਇੱਥੋਂ ਦੇ ਲੋਕਾਂ ਦੇ ਨਿੱਘ ਨੂੰ ਦਰਸਾਇਆ ਹੈ ਅਤੇ ਇਮਾਨਦਾਰੀ ਨਾਲ ਕਹਾਂ ਤਾਂ ਉਹ ਅਜਿਹਾ ਕਰਨਗੇ ਵੀ ਕਿਉਂ ਨਾ, ਪੰਜਾਬ ਦੀ ਸੁੰਦਰਤਾ ਨੂੰ ਨਜ਼ਰਅੰਦਾਜ਼ ਕਰਨਾ ਥੋੜਾ ਔਖਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਉੱਨੀ ਸੌ ਸਤੱਤਰ ਵਿੱਚ ਇੱਕ ਬਾਲੀਵੁੱਡ ਫਿਲਮ ਅਸਲ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅੰਦਰ ਸ਼ੂਟ ਕੀਤੀ ਗਈ ਸੀ? ਇਸ ਫਿਲਮ ਦਾ ਨਾਮ ਸੀ karm। ਇਸ ਫਿਲਮ ਵਿੱਚ ਰਾਜੇਸ਼ ਖੰਨਾ, ਵਿਦਿਆ ਸਿਨਹਾ ਮੁੱਖ ਭੂਮਿਕਾ ਨਿਭਾਈ ਸੀ। ਵੀ ਆਰ ਚੋਪੜਾ ਦੁਆਰਾ ਨਿਰਦੇਸ਼ਿਤ ਇਸ ਫਿਲਮ ਵਿੱਚ ਤਕੋਨੀ ਪਿਆਰ ਕਹਾਣੀ ਦਿਖਾਈ ਗਈ ਸੀ। ਉਸ ਸਮੇਂ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਪੜ੍ਹਦੇ ਵਿਦਿਆਰਥੀਆਂ ਨੂੰ ਸ਼ਾਇਦ ਕੋਈ ਅੰਦਾਜ਼ਾ ਨਾ ਹੋਏ ਕਿ ਉਹ ਆਪਣੇ ਕੈਂਪਸ ਨੂੰ ਇੰਨੀ ਵੱਡੀ ਫਿਲਮ ਨਾਲ ਸਾਂਝਾ ਕਰ ਰਹੇ ਨੇ। ਇਹ ਬਾਲੀਵੁੱਡ ਦੀਆਂ ਪੁਰਾਣੀਆਂ ਯਾਦਾਂ ਦਾ ਇੱਕ ਛੋਟਾ ਜਿਹਾ ਟੁਕੜਾ ਸੀ। ਇਸੇ ਤਰ੍ਹਾਂ ਦੀਆਂ ਹੋਰ ਰੌਚਕ ਕਹਾਣੀਆਂ ਸੁਣਨ ਲਈ ਜੁੜੇ ਰਹੋ E T V Bharat shorts ਦੇ ਨਾਲ।